ਸਾਰੇ ਸ਼ਹਿਰ ਵਿੱਚ ਗੂੰਜ ਰਿਹਾ ਹੈ ਰਾਮ ਜੀ ਦਾ ਨਾਮ। ਲਾਹੌਰੀ ਗੇਟ ਕ੍ਰਿਸ਼ਨਾ ਕਲੋਨੀ ਵਿੱਚ ਇਸ ਵਾਰ ਫੇਰ ਰਾਮ ਨੋਮੀ ਤੇ 2 ਜੀ ਵਾਰ ਪ੍ਰਭਾਤ ਫੇਰੀ ਬੜੀ ਧੂਮ-ਧਾਮ ਨਾਲ ਕੱਢੀ ਗਈ। ਇਸ ਵਿੱਚ ਬਾਜ਼ਾਰ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ। ਇਸ ਪ੍ਰਭਾਤ ਫੇਰੀ ਨੂੰ ਕੱਢਣ ਵਾਲੇ ਮੁਖੀ ਸੰਦੀਪ ਜੀ, ਬੱਬਲੂ ਜੀ ਤੇ ਅਨੁਰਾਗ ਜੀ ਸਨ।
मेरी झोपड़ी के बाहर खुल जाएंगे, राम आएंगे। मेरी झोपड़ी के बाहर।
लक्ष्मण जंडी की।
दुनिया छुड़ा दे।
<laughs>
नवरात्रि में तीसरे दिन मां चंद्रघंटा की।
ਪਹਿਲਾਂ ਤਾਂ ਕਹਿੰਦੇ ਸੀ ਉਹ ਸ਼ਾਮ ਦੀ ਗਲੀ ਦੇ ਵਿੱਚ ਸਾਰਿਆਂ ਦੇ ਲੋਕੀ ਕਹਿੰਦੇ।
ਕੀ ਨਾਮ ਹੈ ਜੀ?
ਕਿਰਨ।
ਤੇ ਜੀ ਤੁਹਾਡੇ ਵੱਲੋਂ ਇਹ ਪ੍ਰਭਾਤ ਫੇਰੀ ਕਹਿ ਰਹੇ ਹਨ ਇਹਨੂੰ, ਕਿੰਨੇ ਕੁ ਸਾਲ ਤੋਂ ਕੱਢਦੇ ਆ ਰਹੇ ਹੋ, ਇਹਦੇ ਬਾਰੇ ਦੱਸ ਦਿਓ।
ਇਹ ਦੂਸਰਾ ਸਾਲ ਹੈ ਜੀ। ਪਿਛਲੇ ਸਾਲ ਪਹਿਲੀ ਵਾਰ ਕਰੀ ਸੀ, ਇਹ ਦੂਸਰਾ ਸਾਲ ਹੈ।
ਦੂਜਾ ਸਾਲ। ਕਿਵੇਂ ਕੱਢਦੇ ਹੋ, ਕੀ ਕੀ ਕੀਤਾ ਜਾਂਦਾ ਇਹਦੇ ਵਿੱਚ?
ਇਹਦੇ 'ਚ ਸਵੇਰੇ ਪ੍ਰਭਾਤ ਫੇਰੀਆਂ, ਇਹ ਪਹਿਲੀ ਵਾਰੀ ਸ਼ਾਮ ਸੰਧਿਆ ਕਰੀ ਹੈ ਸ਼ਾਮ ਨੂੰ, ਤੇ ਹਰ ਸਾਲ ਹੀ ਕਰਾਂਗੇ। ਤੋਂ ਇਸ ਤੋਂ ਵੱਧ ਚੜ੍ਹ ਕੇ ਸਾਨੂੰ ਰਾਮ ਜੀ ਦਾ ਆਸ਼ੀਰਵਾਦ ਚਾਹੀਦਾ ਹੈ ਔਰ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਚਾਹੁੰਦੇ ਹਾਂ ਇਸ ਨੂੰ ਹੋਰ ਅੱਗੇ ਵਧਾਈਏ। ਤਾਂ ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੋਈ ਹੈ ਸਾਨੂੰ।
ਸਹਿਯੋਗ ਕਿਵੇਂ ਦਾ ਮਿਲਦਾ ਜੀ ਤੁਹਾਨੂੰ?
ਬਹੁਤ ਵਧੀਆ।
ਮਹੱਲੇ ਵਾਲੇ ਪੂਰੇ ਨਾਲ ਖੜਦੇ ਨੇ?
ਹਾਂਜੀ, ਹਾਂਜੀ।
ਹੋਰ ਵੀ ਕੋਈ ਸੰਸਥਾ ਤੁਹਾਡੇ ਕੋਲ ਆਈ ਹੈ, ਕੋਈ ਸੰਸਥਾ ਨੇ
ਹਾਂਜੀ, ਸਾਰੇ ਨਾਲ ਹੀ ਹੈ ਆਪਣੇ।
ਕ੍ਰਿਸ਼ਨਾ ਕਲੋਨੀ, ਕ੍ਰਿਸ਼ਨਾ ਕਲੋਨੀ।
ਜਿੱਥੋਂ ਇਹ ਜਾਗੋ ਜੀ, ਮਤਲਬ ਪ੍ਰਭਾਤ ਫੇਰੀ ਕਰਦੇ ਹੋ, ਉਸੇ ਪਾਸੇ ਰਹਿੰਦੇ?
ਹਾਂਜੀ।
ਇਹ ਦੇਖਿਆ ਦੀਦੀ, ਜਿਹੜੀ ਪ੍ਰਭਾਤ ਫੇਰੀ ਕੱਢੀ ਹੈ, ਕਿੰਨੇ ਟਾਈਮ ਤੋਂ ਕੱਢਦੇ ਆ ਰਹੇ ਹੋ?
ਪਿਛਲੇ ਸਾਲ ਤੋਂ ਹੀ।
ਕੀ ਕੀ ਕਰਦੇ ਹੋ ਇਹਦੇ ਵਿੱਚ? ਕਿਵੇਂ ਤੁਹਾਡੇ ਮਨ 'ਚ ਕਿੱਦਾਂ ਆਇਆ?
ਮਨ ਵਿੱਚ ਇੱਦਾਂ ਹੈ ਜੀ, ਜਿੱਦਾਂ ਸ਼ਿਵਰਾਤਰੀ ਮਨਾਈ ਜਾਂਦੀ ਆ ਅਤੇ ਜਿੱਦਾਂ ਆਪਾਂ ਸਾਰੇ ਜਣੇ ਚਾਹੁੰਦੇ ਆ ਕਿ ਰਾਮ ਰਾਜ ਆਵੇ ਦੁਬਾਰੇ, ਹੈ ਨਾ, ਅਤੇ ਇਸ ਕਰਕੇ ਇਸ ਉਪਰਾਲਾ ਇਸ ਕੀਤਾ ਕਿ ਰਾਮ ਰਾਜ ਲਿਆਉਣ ਦੇ ਲਈ ਸਾਨੂੰ ਰਾਮ ਪ੍ਰਭਾਤ ਫੇਰੀਆਂ ਕੱਢਣੀਆਂ ਚਾਹੀਦੀਆਂ, ਹੈ ਨਾ ਜੀ। ਅਤੇ ਇਸ ਕਰਕੇ ਛੋਟੇ ਬ੍ਰਦਰ ਨੇ ਫੈਸਲਾ ਕੀਤਾ, ਅਨੁਰਾਗ ਜੀ ਨੇ, ਕਿ ਵੀ ਅਸੀਂ ਪ੍ਰਭਾਤ ਫੇਰੀਆਂ ਕੱਢੀਏ ਰਾਮ ਜੀ ਦੀਆਂ। ਪਿਛਲੇ ਸਾਲ ਤੋਂ ਸਟਾਰਟਿੰਗ ਕੀਤੀ ਸੀ, ਥੋੜ੍ਹੇ ਘੱਟ ਸਹਿਯੋਗ ਮਿਲਿਆ ਸੀ, ਬਟ ਇਸ ਵਾਰੀ ਅੱਛਾ ਸਹਿਯੋਗ ਮਿਲਿਆ ਸਾਨੂੰ। ਪ੍ਰਭਾਤ ਫੇਰੀ ਦੇ ਵਿੱਚ ਬਹੁਤ ਲੋਕਾਂ ਨੇ ਜਾਣੀ ਕਿ ਆਪਣਾ ਸਹਿਯੋਗ ਦਿੱਤਾ ਅਤੇ ਹੁੰਮ ਹੁਮਾ ਕੇ ਸੰਗਤਾਂ ਵੀ ਪਹੁੰਚੀਆਂ ਅਤੇ ਲੋਕਾਂ ਨੇ ਪ੍ਰਸ਼ਾਦ ਵੀ ਵੰਡਿਆ ਹਰ ਤਰ੍ਹਾਂ ਦਾ। ਜਿੱਦਾਂ ਤੁਸੀਂ ਪੁੱਛਿਆ ਵੀ ਪ੍ਰਸ਼ਾਦ ਕਿਸ ਤਰ੍ਹਾਂ ਦਾ ਚਾਹੀਦਾ, ਤਾਂ ਹਰ ਤਰ੍ਹਾਂ ਦਾ, ਜਿੱਦਾਂ ਦਾ ਕਿਸੇ ਦਾ ਸਹਿਯੋਗ ਸੀਗਾ ਕਿ ਬਿਸਕਿਟ ਵੰਡਤੇ, ਪਕੌੜੇ ਵੰਡਤੇ ਜਾਂ ਸਮੋਸੇ ਵੰਡਤੇ, ਜਿਸ ਦੀ ਜਿੱਦਾਂ ਦੀ ਭਾਵਨਾ ਸੀਗੀ ਉੱਦਾਂ ਦਾ ਪ੍ਰਸ਼ਾਦ ਵੰਡਿਆ ਗਿਆ, ਜਿੱਦਾਂ ਆਪਾਂ ਸ਼ਿਵਰਾਤਰੀ 'ਤੇ ਕਰਦੇ ਹਾਂ।
ਕਿੰਨੇ ਦਿਨ ਨਿਕਲਦੀ ਹੈ ਜੀ ਤੁਹਾਡੀ ਇਹ ਪ੍ਰਭਾਤ?
5 ਦਿਨ ਦੀ ਜੀ।
ਅੱਜ ਲਾਸਟ ਦਿਨ ਸੀਗਾ ਜੀ?
ਹਾਂਜੀ।
ਅੱਜ ਦਿਨ ਜਿਹੜੀ ਅੱਜ ਦੇ ਕਿੰਨੇ ਕੁ ਘਰ ਗਈ ਹੈ ਔਰ ਕਿੱਥੇ ਕਿੱਥੇ ਘੁੰਮੇ ਹੋ ਅੱਜ ਰਾਮ ਲੱਲਾ ਜੀ ਨੂੰ, ਕਿਤੇ ਕਿਤੇ ਘਰਾਂ 'ਚ ਫੇਰਾ ਪਵਾਇਆ?
ਪਹਿਲਾਂ ਤਾਂ ਦੋ ਛੇ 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 ਘਰਾਂ 'ਚ।
ਛੇ ਘਰਾਂ 'ਚ ਗਏ।
ਹਾਂਜੀ, ਅਤੇ ਮੰਦਰਾਂ 'ਚ, ਦੋ ਤਿੰਨ ਮੰਦਰਾਂ 'ਚ ਗਈ ਆ ਜੀ।
ਕਿਹੜੇ ਕਿਹੜੇ ਮੰਦਿਰ 'ਚ ਗਏ?
ਮਹਾਵੀਰ ਮੰਦਰ ਜੀ ਅਤੇ ਰਾਜਪੁਰਾ ਰੋਡ, ਅਤੇ ਉਸ ਤੋਂ ਬਾਅਦ ਰਾਧਾ ਕ੍ਰਿਸ਼ਨ ਮੰਦਰ ਹੋ ਗਿਆ ਸਾਡਾ, ਅਤੇ ਬਜਰੰਗ ਬਲੀ ਮੰਦਰ, ਆਪਣਾ ਸਰਹੰਦੀ ਗੇਟ ਹੋ ਗਿਆ, ਕਾਰ ਖਾਸ ਹੋ ਗਿਆ, ਸਾਰੇ ਮੰਦਰਾਂ 'ਚ ਗਈਆਂ।
ਅੱਗੇ ਵੀ ਇਸੇ ਤਰੀਕੇ ਕੱਢੋਗੇ, ਇਸ ਤੋਂ ਵਧੀਆ ਕੱਢਣੀ ਰਾਮ ਲੱਲਾ ਜੀ?
ਕੋਸ਼ਿਸ਼ ਤਾਂ ਇਹੀ ਹੈ ਜੀ।
ਜਿਹੜਾ ਇਹ ਤੁਹਾਡੇ ਵੱਲੋਂ ਕੱਢੀ ਜਾ ਰਹੀ ਹੈ, ਇਹਦੇ ਬਾਰੇ ਦੱਸ ਦਿਓ।
ਹਾਂਜੀ, ਇਹ ਸਾਰੇ ਬੱਚੇ ਆਪਣੇ ਅਨੁਰਾਗ ਜੀ ਹੋ ਗਏ ਤੇ ਬਬਲੂ ਜੀ ਹੋ ਗਏ। ਇਹ ਬੱਚੇ ਸਾਡੇ ਕੋਲ ਆਏ ਸੀ, ਕਹਿੰਦੇ ਕਿ ਦੀਦੀ, ਆਪਾਂ ਨੇ ਇਹ ਕੰਮ ਸ਼ੁਰੂ ਕਰਨਾ ਹੈ। ਮੈਂ ਕਿਹਾ ਬੱਚੇ, ਅਸੀਂ ਤੁਹਾਡੇ ਨਾਲ ਆ। ਔਰ ਸਾਰੇ ਦੇਸ਼ ਵਾਸੀਆਂ ਨੂੰ ਵੀ ਮੈਂ ਕਹਿੰਦੀ ਹਾਂ ਕਿ ਬੱਚਿਆਂ ਦਾ ਸਾਥ ਦੇਣ ਔਰ ਮੁਹੱਲੇ ਵਾਲੇ ਵੀ ਸਾਡੇ ਨਾਲ ਨੇ। ਸਾਨੂੰ ਇਸ ਚੀਜ਼ ਦੀ ਸਭ ਤੋਂ ਵੱਡੀ ਖੁਸ਼ੀ ਹੈ ਕਿ ਵੱਡੇ, ਬੁੱਢੇ, ਸਿਆਣੇ, ਬਜ਼ੁਰਗ ਸਭ ਸਾਡੇ ਨਾਲ ਹੈ। ਪਿਛਲੀ ਵਾਰ ਕੁਛ ਘੱਟ ਸੀ, ਲੇਕਿਨ ਇਸ ਵਾਰ ਸਾਨੂੰ ਕੁਝ ਜ਼ਿਆਦਾ ਸਹਿਯੋਗ ਦੇਖਣ ਨੂੰ ਮਿਲਿਆ।
ਕਿੰਨੇ ਟਾਈਮ ਤੋਂ ਕੱਢਦੇ ਆ ਰਹੇ ਹੋ?
ਇਹ ਜੀ ਅਸੀਂ ਅਸੀਂ ਜੀ ਇਹ ਪਿਛਲੇ ਸਾਲ ਤੋਂ ਸ਼ੁਰੂ ਕੀਤੀ ਹੈ ਤੇ ਇਹਦੀ ਵਿਧੀ ਇਹ ਹੈ ਕਿ ਰਾਮ ਲੱਲਾ ਜੀ ਦਾ ਮੰਦਰ ਬਣਿਆ, ਸਾਨੂੰ ਉਹਦੀ ਬਹੁਤ ਖੁਸ਼ੀ ਹੋਈ।
ਵਿਧੀ ਕੀ ਕੀ ਹੁੰਦੀ ਹੈ?
ਤਾਂ ਉਸ ਤੋਂ ਬਾਅਦ ਅਨੁਰਾਗ ਜੀ ਨੇ ਇਹ ਪ੍ਰਯਾਸ ਕੀਤਾ ਕਿ ਦੀਦੀ, ਆਪਾਂ ਨੇ ਇਹ ਕੰਮ ਸ਼ੁਰੂ ਕਰਨਾ। ਮੈਂ ਕਿਹਾ ਠੀਕ ਹੈ ਬੇਟੇ, ਅਸੀਂ ਹਰ ਤਰਫ ਤੋਂ ਤੁਹਾਡੇ ਨਾਲ ਹੈ, ਤਨ ਮਨ ਤੋਂ ਤਾਂ ਹੈਗੇ, ਹਰ ਤਰਫ ਤੋਂ ਨਾਲ ਹੈ।
ਨਹੀਂ, ਜਿਵੇਂ ਤੁਸੀਂ ਸਟਾਰਟ ਕਰਦੇ ਹੋ, ਸਟਾਰਟਿੰਗ 'ਚ ਕੀ ਆਰਤੀ ਵਗੈਰਾ ਕਰਦੇ ਹੋ ਜਾਂ
ਜੀ। ਹਾਂਜੀ, ਇੱਥੇ ਗਣਪਤੀ ਜੀ ਦੀ ਆਰਤੀ ਕਰਦੇ ਹਾਂ। ਪਹਿਲੇ ਗਣਪਤੀ ਜੀ ਦੀ ਆਰਤੀ ਕਰਦੇ ਹਾਂ, ਫਿਰ ਉਸ ਤੋਂ ਬਾਅਦ ਇਸ ਨੂੰ ਮਤਲਬ ਕਿ ਸ਼ੁਰੂਆਤ ਕਰ ਦਿੰਦੇ ਹਾਂ ਜੋਤੀ ਪ੍ਰਚੰਡ ਕਰਕੇ।
ਕਿਸ ਕਿਸ ਚੀਜ਼ ਦਾ ਪ੍ਰਸ਼ਾਦ ਵੰਡਦੇ ਹੋ?
ਦੇਖੋ ਜੀ, ਐਵੇਂ ਹੈ, ਜੋ ਸੰਗਤ ਲੈ ਆਵੇ ਉਸ ਸਭ ਚੀਜ਼ ਦਾ ਪ੍ਰਸਾਦ ਅਸੀਂ।
ਹੋਰ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਉਹ ਇਹ ਕੰਮ ਤੋਂ ਦੂਰ ਹੁੰਦੀ ਜਾ ਰਹੀ ਹੈ, ਹੈ ਨਾ ਜੀ, ਉਹਨਾਂ ਨੂੰ ਕੀ ਮੈਸੇਜ ਦੋਗੇ?
ਅਸੀਂ ਉਹਨਾਂ ਨੂੰ ਇਹ ਮੈਸੇਜ ਦੇਵਾਂਗੇ ਕਿ ਸਨਾਤਨ ਇੱਕ ਬਹੁਤ ਅੱਛੀ ਉਹ ਹੈ, ਇਸ ਤੋਂ ਦੂਰ ਨਾ ਹੋ, ਨਾਲ ਚਲੋ, ਵੱਡਿਆਂ ਦਾ ਕਹਿਣਾ ਮੰਨੋ। ਵੱਡਿਆਂ ਦੇ ਸਹਿਯੋਗ ਦੇ ਨਾਲ ਸਾਰੇ ਬੱਚਿਆਂ ਨੂੰ ਅਸੀਂ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ। ਬੱਚੇ ਜੇ ਨਸ਼ੇ ਵਿੱਚ ਪਏ ਆ, ਇਹਨਾਂ ਨੂੰ ਕੱਢਣਾ ਚਾਹੁੰਦੇ ਹਾਂ ਕਿ ਅੱਗੇ ਸਨਾਤਨ ਵਧੇ।